ਅਸੀਂ ਆਪਦੀ ਜੀਵਨ ਲੀਲਾ ਖਤਮ ਕਰਨ ਲੱਗੇ ਹਾਂ। ਜ਼ਿੰਦਗੀ ਤੋਂ ਹਾਰ ਗਏ ਬਾਈ। ਕਦੇ ਚੋਰੀ ਕਰੀਓ ਨਹੀਂ ਤੀ ਬਾਈ, ਨਾ ਹੁਣ ਕਰੀ। ਉਹ ਪੁਲਿਸ ਵਾਲਾ ਕਹਿੰਦਾ ਮੈਂ ਤੁਹਾਡੇ ਤੇ ਗੋਲੀਆਂ ਪਾ ਕੇ ਪਰਚਾ ਪਾਉਂਗਾ। ਸਾਤੋਂ ਨਹੀਂ ਬਾਈ ਬਣਨਾ 65,000। ਸਾਤੋਂ ਪੈਸੇ ਨਿਕਲ ਗਏ, ਨਾ ਕਦੇ 65,000 ਇਕੱਠਾ ਅਸੀਂ ਨੇ ਦੇਖਿਆ ਸੀ, ਨਾ ਸਾਡੀ ਜ਼ਿੰਦਗੀ 'ਚ ਆਇਆ। ਜਵਾਕ ਬਰਾਬਰ ਦੇ ਨੇ, ਕੀ ਮੂੰਹ ਲੈ ਕੇ ਨਿਕਲੀਏ ਬਾਹਰ? ਅਸੀਂ ਤਾਂ ਬਾਹਰ ਹੀ ਨਿਕਲੇ ਗੱਲ ਦੇ।
ਇਹ ਵੀਰ ਕਿਤੇ ਅੱਖ ਲੱਗ ਗਈ, ਥੱਕੇ ਹੁੰਦੇ ਆ ਡਰਾਈਵਰ, ਸੌਂ ਜਾਂਦੇ ਆ, ਤਾਂ ਇਹਨਾਂ ਦੀ ਗੱਡੀ ਦੇ ਵਿੱਚੋਂ ਗੱਡੀ ਦਾ ਭਾੜਾ 65,000 ਕੁਛ ਰੁਪਈਏ ਚੋਰੀ ਹੋਏ। ਇੱਕ ਮੌਕੇ ਦਾ ਉਹ ਕਾਨੂੰਨ ਦਾ ਰਖਵਾਲਾ ਹੈ, ਪੁਲਿਸ ਮੁਲਾਜ਼ਮ ਹੈ, ਉਹਨੇ ਆ ਕੇ ਉਰੇ ਇਹਨਾਂ ਨੂੰ ਟੌਰਚਰ ਕੀਤਾ ਤੇ ਬਹੁਤ ਬੇਸਬਾਲਾਂ ਨਾਲ, ਹੋਰ ਜਾਣੀ ਡੰਡੇ ਸੋਟਿਆਂ ਨਾਲ ਕੁੱਟਿਆ। ਉਹਨਾਂ ਨੇ ਇੰਨਾ ਕੁੱਟਿਆ ਬੰਦਿਆਂ ਨੂੰ, ਜਾਣੀ ਜਿਹੜੇ ਬੰਦਿਆਂ ਨੇ ਅੱਜ ਤੱਕ ਕਿਸੇ ਦਾ ਪਾਣੀ ਦਾ ਗਲਾਸ ਨਾ ਚੋਰੀ ਕੀਤਾ ਹੋਵੇ, ਗਿੱਲੇ ਗੋਹੇ ਤੇ ਪੈਰ ਨਾ ਧਰਿਆ ਹੋਵੇ, ਉਹ 65,000 ਰਕਮ ਬਹੁਤ ਵੱਡੀ ਆ। ਬਾਈ ਵੀਡੀਓ 'ਚ ਬੋਲ ਰਿਹਾ ਤੇ ਦੱਸਿਆ।
ਸਾਤੋਂ ਪੈਸੇ ਨਿਕਲ ਗਏ, ਨਾ ਕਦੇ 65,000 ਇਕੱਠਾ ਅਸੀਂ ਨੇ ਦੇਖਿਆ ਸੀ।
ਤੁਸੀਂ ਇਹ ਦੇਖੋ, ਜੇ 65,000 ਚੋਰੀ ਕਰਿਆ ਹੁੰਦਾ ਤਾਂ ਇੱਕ ਕਣਕ ਘਰੋਂ ਢੋਲ ਦੇ ਵਿੱਚੋਂ ਆਪਦੇ ਘਰੋਂ ਕੱਢ ਕੇ ਵੇਚ ਕੇ ਉਹਦੀ ਸਲਫਾਸ ਲੈ ਕੇ ਆਏ। ਤਾਂ ਉਸ ਗੱਲੋਂ ਕਿ ਅਸੀਂ ਕੀ ਪਰਿਵਾਰਾਂ ਨੂੰ ਜਾਂ ਬਾਹਰ ਦੁਨੀਆ ਨੂੰ ਕੀ ਮੂੰਹ ਦਿਖਾਈਏ, ਅਸੀਂ ਬਹੁਤ ਇਸ ਗੱਲ ਤੋਂ ਦੁਖੀ ਹੋ ਕੇ ਤਾਂ ਇਹ ਬੰਦਿਆਂ ਨੇ ਇੱਕ ਆਤਮ ਹੱਤਿਆ ਕਹਿ ਲਈਏ ਜਾਂ ਆਤਮ ਹੱਤਿਆ ਨਹੀਂ ਤਾਂ ਉਸ ਬੰਦੇ ਦੇ ਪਰੇਸ਼ਾਨ ਕਰਨ ਤੇ ਤਾਂ ਇੱਕ ਕਤਲ ਹੋਇਆ। ਡੈੱਡ ਬੋਡੀਆਂ ਲੈ ਆਏ, ਟਰਾਲੀਆਂ ਦੇ ਵਿੱਚ ਪਈਆਂ ਨੇ ਡੈੱਡ ਬੋਡੀਆਂ। ਸੰਸਕਾਰ ਓਨਾ ਟਾਈਮ ਨਹੀਂ ਹੋਣਾ ਜਦੋਂ ਤੱਕ ਉਹਨਾਂ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਨਹੀਂ ਕਰਦੇ, ਇਹਨਾਂ ਵੀਰਾਂ ਨੂੰ ਇਨਸਾਫ ਨਹੀਂ ਮਿਲ ਜਾਣਾ। ਇੱਕ ਗਰੀਬ ਪਰਿਵਾਰ ਦੇ ਵਿੱਚੋਂ ਪਰਿਵਾਰ ਦੇ ਮੈਂਬਰਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਵੀ ਯਾਰ ਤੁਹਾਡਾ 65,000 ਭਰ ਦਾਂਗੇ ਅਸੀਂ, ਫੇਰ ਵੀ ਫੋਨ ਤੇ ਧਮਕੀਆਂ। ਤੇ ਇਹਨਾਂ ਵੀਰਾਂ ਨੇ ਵੀ ਇਹ ਗੱਲ ਕਹਿਤੀ ਕਿ ਬਾਈ ਅਸੀਂ ਤੁਹਾਡੀਆਂ ਗੱਡੀਆਂ ਚਲਾਈ ਜਾਵਾਂਗੇ, ਜਦੋਂ ਤੱਕ ਤੁਹਾਡੇ ਪੈਸੇ ਪੂਰੇ ਨਹੀਂ ਹੁੰਦੇ ਉਦੋਂ ਤੱਕ ਸਾਨੂੰ ਤਨਖਾਹ ਨਾ ਦਿਓ, ਅਸੀਂ ਤੁਹਾਡੇ ਰੁਪਈਏ ਪੂਰੇ ਕਰ।
ਕੀ ਲੱਗਦਾ ਜੀ, ਪ੍ਰਸ਼ਾਸਨ ਆਪਣੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦਾ ਭਾਈਵਾਲ ਨੇ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਕਿੱਦਾਂ ਲੱਗਦਾ?
ਆਸ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਗੱਲ ਨੂੰ ਲੈ ਕੇ ਉਹ ਤੇ ਕਾਰਵਾਈ ਕਰੂਗਾ, ਜੇ ਉਸ ਤਰੀਕੇ ਦੇ ਪੱਖ ਪੂਰਦਾ ਰਹੂਗਾ ਤਾਂ। ਜੇ ਉਹ ਪੱਖ ਪੂਰਨੇ ਤਾਂ ਉਹ ਇਹ ਗੱਲਾਂ ਬਹੁਤ ਦੂਰ ਜਾਣੀਆਂ ਨੇ, ਤਾਂ ਇਹ ਗੱਲਾਂ ਇੱਥੇ ਨਿਬੜਨੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇੱਕ ਵੀਡੀਓ ਤੁਸੀਂ ਦੇਖੀ ਹੋਣੀ, ਨਿਆਲ ਪਿੰਡ ਤੋਂ ਦੋ ਵਿਅਕਤੀ ਨੇ ਜਿਨ੍ਹਾਂ ਦੀ ਵੀਡੀਓ ਕਾਫੀ ਵਾਇਰਲ ਹੁੰਦੀ ਆ। ਉਹ ਕਹਿੰਦੇ ਨੇ ਕਿ ਸਾਡੇ ਨਾਲ ਸਾਡੇ ਜਿਹੜੇ ਟਰੱਕ ਦੇ ਡਰਾਈਵਰ ਸੀ, ਉਹ ਜਿਹੜਾ ਮਾਲਕ ਸੀ, ਉਸ ਵੱਲੋਂ ਕੁੱਟਮਾਰ ਕੀਤੀ ਗਈ, ਸਾਡੇ ਤੇ ਆਰੋਪ ਲਗਾਏ ਗਏ ਕੁਝ ਪੈਸਿਆਂ ਦੇ। ਉਸ ਨੂੰ ਲੈ ਕੇ ਅੱਜ ਧਰਨਾ ਹੈ ਜਿਹੜਾ ਇਹ ਪਾਤੜਾਂ ਸਮਾਣਾ ਰੋਡ ਦੇ ਉੱਤੇ ਲੱਗਿਆ, ਬਿਲਕੁਲ ਨਿਆਲ ਪਿੰਡ ਦੇ ਨਾਲ। ਸੋ ਗੱਲਬਾਤ ਕਰਦੇ ਆ, ਪ੍ਰਧਾਨ ਜੀ ਨੇ ਸਾਡੇ ਨਾਲ, ਗੱਲ ਕਰਦੇ ਆ। ਹਾਂਜੀ ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਜੀ, ਕੀ ਕਾਰਨ ਹੋਇਆ ਜੀ ਜਿਹੜੀ ਇਹ ਘਟਨਾ ਵਾਪਰੀ ਆ, ਨੌਜਵਾਨਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ?
ਸਾਡੇ ਨਿਆਲ ਪਿੰਡ ਦੇ ਜਿਹੜੇ ਦੋ ਨੌਜਵਾਨ ਜਿਹੜਿਆਂ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ, ਬਹੁਤ ਲੰਮੇ ਸਮੇਂ ਤੋਂ ਵੱਖ-ਵੱਖ ਗੱਡੀਆਂ ਤੇ ਡਰਾਈਵਰੀ ਤੌਰ ਤੇ ਆਪਦੀ ਨੌਕਰੀ ਕਰਦੇ ਸੀ, ਕਿਉਂਕਿ ਦੋਵੇਂ ਵੀਰ ਸਾਡੇ ਬਹੁਤ ਗਰੀਬ ਪਰਿਵਾਰਾਂ ਦੇ ਵਿੱਚੋਂ ਜਿਹੜੇ ਸਿਰਫ ਇੱਕ ਡਰਾਈਵਰੀ ਤੇ ਨਿਰਭਰ ਤੇ ਆਪਦੇ ਪਰਿਵਾਰਾਂ ਦਾ ਰੁਜ਼ਗਾਰ ਤੋਰਦੇ ਸੀਗੇ।
ਉਹ ਜਦੋਂ ਗੱਡੀ ਤੇ ਹਰਿਆਊ ਦਾ ਲਖਵਿੰਦਰ ਸਿੰਘ ਲੱਖਾ, ਉਹਦੀਆਂ ਗੱਡੀਆਂ ਜਿਹੜੀਆਂ ਤੇ ਉਹ ਡਰਾਈਵਰੀ ਕਰ ਰਹੇ ਸੀ। ਪਹਿਲਾਂ ਵੀ ਇਹ ਜਿੱਥੇ ਡਰਾਈਵਰੀ ਕਰਦੇ ਸੀ 7-7 8-8 ਸਾਲ ਇੱਕ ਗੱਡੀ ਤੇ ਲਾ ਕੇ, ਉਹਦਾ ਕਿਤੇ ਉਸ ਗੱਡੀ ਦੇ ਵਿੱਚੋਂ ਜਦੋਂ ਇਹ ਗੇੜਾ ਲਾ ਕੇ ਗਿਆ ਟਰਾਂਸਪੋਰਟ ਦੇ ਵਿੱਚੋਂ ਜੋ ਭਾੜਾ ਮਿਲਿਆ, ਇਹ ਵੀਰ ਕਿਤੇ ਅੱਖ ਲੱਗ ਗਈ, ਥੱਕੇ ਹੁੰਦੇ ਆ ਡਰਾਈਵਰ, ਸੌਂ ਜਾਂਦੇ ਆ, ਤਾਂ ਇਹਨਾਂ ਦੀ ਗੱਡੀ ਦੇ ਵਿੱਚੋਂ ਗੱਡੀ ਦਾ ਭਾੜਾ 65,000 ਕੁਛ ਰੁਪਈਏ ਚੋਰੀ ਹੋਏ। ਇਹਨਾਂ ਨੇ ਉਸ ਵੀਰ ਨਾਲ, ਸਾਡਾ ਦਵਿੰਦਰ ਸਿੰਘ ਗੇਜਾ ਜਿਹੜਾ, ਉਹਨੇ ਗੱਲ ਸਾਂਝੀ ਕੀਤੀ, ਜਿਹੜਾ ਡਰਾਈਵਰ ਸੀ, ਇੱਕ ਹੈਲਪਰ ਸੀਗਾ, ਉਹਨੇ ਕਹਿੰਦਾ ਵੀ ਐਂ ਕਰਕੇ ਐਂ ਗੱਲ ਹੋ ਗਈ ਜੀ। ਉਹਨੇ ਕਿਹਾ ਵੀ ਤੁਸੀਂ ਆ ਜਾਓ ਗੱਡੀ ਲੈ ਕੇ, ਕੋਈ ਗੱਲ ਨਹੀਂ, ਆਪਾਂ ਉਰੇ ਆ ਕੇ ਕਰ ਲਾਂਗੇ, ਜੋ ਹੋ ਗਿਆ ਸੋ ਹੋ ਗਿਆ। ਜਦੋਂ ਗੱਡੀ ਲੈ ਕੇ ਉਰੇ ਪਹੁੰਚੇ ਹੈ ਤਾਂ ਉਹਨਾਂ ਨੂੰ ਇੱਕ ਮੌਕੇ ਦਾ ਉਹ ਕਾਨੂੰਨ ਦਾ ਰਖਵਾਲਾ ਹੈ, ਪੁਲਿਸ ਮੁਲਾਜ਼ਮ ਹੈ ਕਿ ਅਫਸਰ ਹੈ, ਐਸਆਈ ਹੈ ਜਾਂ ਇਸ ਬਾਰੇ ਨਹੀਂ ਜਾਣਕਾਰੀ, ਪਰ ਸਰਕਾਰੀ ਤੌਰ ਤੇ ਕਾਨੂੰਨ ਦਾ ਰਖਵਾਲਾ ਬੰਦਾ ਹੈ। ਉਹਨੇ ਆ ਕੇ ਉਰੇ ਇਹਨਾਂ ਨੂੰ ਟੌਰਚਰ ਕੀਤਾ ਤੇ ਬਹੁਤ ਬੇਸਬਾਲਾਂ ਨਾਲ, ਹੋਰ ਜਾਣੀ ਡੰਡੇ ਸੋਟਿਆਂ ਨਾਲ ਕੁੱਟਿਆ, ਕਿਉਂਕਿ ਜੇ ਇਹਨਾਂ ਨੇ ਚੋਰੀ ਕੀਤੀ ਹੁੰਦੀ ਤਾਂ ਉਹਨੂੰ ਫੋਨ ਨਾ ਕਰਦੇ ਤਾਂ ਗੱਡੀ ਖੜਾ ਕੇ ਕਿਤੋਂ ਨਾ ਕਿਤੋਂ ਰਫੂ ਚੱਕਰ ਹੋ ਸਕਦੇ ਸੀ, ਘਰੇ ਆ ਜਾਂਦੇ, ਹੋਰ ਪਾਸੇ ਲੰਘ ਜਾਂਦੇ। ਉਹਨਾਂ ਨੇ ਇੰਨਾ ਕੁੱਟਿਆ ਬੰਦਿਆਂ ਨੂੰ, ਜਾਣੀ ਜਿਹੜੇ ਬੰਦਿਆਂ ਨੇ ਅੱਜ ਤੱਕ ਕਿਸੇ ਦਾ ਪਾਣੀ ਦਾ ਗਲਾਸ ਨਾ ਚੋਰੀ ਕੀਤਾ ਹੋਵੇ, ਗਿੱਲੇ ਗੋਹੇ ਤੇ ਪੈਰ ਨਾ ਧਰਿਆ ਹੋਵੇ, ਉਹ 65,000 ਰਕਮ ਬਹੁਤ ਵੱਡੀ ਆ। ਬਾਈ ਵੀਡੀਓ 'ਚ ਬੋਲ ਰਿਹਾ ਤੇ ਦੱਸਿਆ, ਮਤਲਬ ਉਸ ਗੱਲ ਨੂੰ ਲੈ ਕੇ ਇਹ ਜਦੋਂ ਉਸ ਜਲੀਲਤਾ ਦੇ ਵਿੱਚ ਆਏ ਆ, ਜਦੋਂ ਮਤਲਬ ਇਹਨਾਂ ਨੇ ਬੇਇੱਜ਼ਤੀ ਮਹਿਸੂਸ ਕਰ ਲਈ, ਪਰਿਵਾਰ ਵੀ ਪਿਛੋਕੜ ਵੀ ਅੱਜ ਤੱਕ ਕਦੇ ਚੋਰੀ ਵਾਲੇ ਮਸਲਿਆਂ 'ਚ ਕਿਰਤ ਕਰਕੇ ਖਾਣ ਵਾਲਾ ਜਾਂ ਕਿਸੇ ਹੋਰ ਮਤਲਬ ਗਲਤ ਕੰਮਾਂ ਦੇ ਵਿੱਚ ਨਹੀਂ ਦੋਏ ਮੁੰਡਿਆਂ ਦੇ ਪਰਿਵਾਰ, ਤਾਂ ਉਹ ਵੀ ਕਿਰਤ ਕਰਕੇ ਖਾਣ ਵਾਲੇ ਆ। ਮਤਲਬ ਉਹੀ ਇਹਨਾਂ ਦੀ ਰੁਟੀਨ ਸੀ ਆਪਦਾ, ਉਹੀ ਕਮਾਉਣਾ ਤੇ ਖਾਣਾ, ਤੇ ਉਸ ਜਲੀਲਤਾ ਨੂੰ ਨਾ ਸਹਿੰਦੇ ਹੋਏ ਤਾਂ ਦੋਵੇਂ ਵੀਰਾਂ ਨੇ, ਤੁਸੀਂ ਇਹ ਦੇਖੋ, ਜੇ 65,000 ਚੋਰੀ ਕਰਿਆ ਹੁੰਦਾ ਤਾਂ ਇੱਕ ਕਣਕ ਘਰੋਂ ਢੋਲ ਦੇ ਵਿੱਚੋਂ ਆਪਦੇ ਘਰੋਂ ਕੱਢ ਕੇ ਵੇਚ ਕੇ ਉਹਦੀ ਸਲਫਾਸ ਲੈ ਕੇ ਆਏ, ਤਾਂ ਉਹ ਕਣਕ ਘਰੋਂ ਚੋਰੀ ਕਰਕੇ ਜਿਹੜੇ ਬੰਦੇ ਨੇ ਸਲਫਾਸ ਲੈਣੇ ਤਾਂ 65,000 ਜੇ ਹੁੰਦਾ ਬਾਈ ਤਾਂ ਫਿਰ ਘਰੇ ਆਉਂਦੇ, ਗੱਡੀ ਖੜਾ ਕੇ ਕਿਤੇ ਖਾਂਦੇ ਪੀਂਦੇ, ਅਜਾਸ਼ੀ ਕਰਦੇ, ਮੌਜ ਮਸਤੀ ਮਾਣਦੇ, ਤਾਂ ਫਿਰ ਇਹ ਰਸਤਾ ਕਿਉਂ ਚੁਣਦੇ? ਜਿਹੜੇ ਬੰਦੇ ਘਰੋਂ ਦਾਣੇ ਚੋਰੀ ਕਰਕੇ ਸਲਫਾਸ ਲੈ ਕੇ ਬੇਸ਼ਰਮੀ ਦੀ ਮਾਰ ਵੀ ਸਾਡੇ ਪਰਿਵਾਰਾਂ ਦੀ ਬੇਇੱਜ਼ਤੀ ਹੋ ਗਈ। ਸਾਡੇ ਬੱਚੇ ਵੱਡੇ ਆ, ਸੂਝਵਾਨ ਆ, ਅੱਜ ਦਾ ਜਿਹੋ ਜਿਹਾ ਮਾਹੌਲ ਹੈ ਦੁਨੀਆ ਦਾ, ਉਹਦੇ ਵਿੱਚ ਬੱਚੇ ਬੇਇੱਜ਼ਤੀ ਮਹਿਸੂਸ ਕਰਦੇ ਆ, ਉਹਨਾਂ ਨੂੰ ਬੱਚੇ ਕਹਿੰਦੇ ਆ, ਤਾਂ ਉਸ ਗੱਲੋਂ ਕਿ ਅਸੀਂ ਕੀ ਪਰਿਵਾਰਾਂ ਨੂੰ ਜਾਂ ਬਾਹਰ ਦੁਨੀਆ ਨੂੰ ਕੀ ਮੂੰਹ ਦਿਖਾਈਏ, ਅਸੀਂ ਬਹੁਤ ਇਸ ਗੱਲ ਤੋਂ ਦੁਖੀ ਹੋ ਕੇ ਤਾਂ ਇਹ ਬੰਦਿਆਂ ਨੇ ਇੱਕ ਆਤਮ ਹੱਤਿਆ ਕਹਿ ਲਈਏ ਜਾਂ ਆਤਮ ਹੱਤਿਆ ਨਹੀਂ ਤਾਂ ਉਸ ਬੰਦੇ ਦੇ ਪਰੇਸ਼ਾਨ ਕਰਨ ਤੇ ਤਾਂ ਇੱਕ ਕਤਲ ਹੋਇਆ। ਤਾਂ ਇਸ ਕਰਕੇ ਬੰਦਿਆਂ ਨੇ, ਇਹਨਾਂ ਨੇ ਵੀਰਾਂ ਨੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਹੈ। ਪ੍ਰਸ਼ਾਸਨ ਨੇ ਅੱਜ 11 ਵਜੇ ਤੱਕ ਦਾ ਸਮਾਂ ਮੰਗਿਆ ਹੋਇਆ ਸੀ, ਤੀਜਾ ਦਿਨ ਹੋ ਗਿਆ ਮੌਤ ਹੋਈ ਨੂੰ ਤੇ ਪ੍ਰਸ਼ਾਸਨ ਦੇ ਹੱਥ ਅਜੇ ਖਾਲੀ ਹੈ। 5 ਜਾਣਿਆਂ ਦੇ ਵਿੱਚੋਂ ਇੱਕ ਵੀ ਬੰਦਾ ਗ੍ਰਿਫਤਾਰ ਨਹੀਂ ਹੋਇਆ, ਤਾਂ ਮਜਬੂਰੀ ਬਸ ਆ ਕੇ ਪੂਰਾ ਨਗਰ, ਸਮੁੱਚੇ ਇਲਾਕੇ ਦੇ ਜ਼ਿੰਮੇਵਾਰ ਬੰਦੇ, ਜ਼ਿੰਮੇਵਾਰ ਜਥੇਬੰਦੀਆਂ ਦੇ ਆਗੂ ਜਿਹੜੇ ਸ਼ਾਮਲ ਹੋਏ ਆ ਜਾਂ ਹੋਰ ਆ ਰਹੇ ਆ, ਕਿਉਂਕਿ ਪੂਰੇ ਪੰਜਾਬ ਦੇ ਵਿੱਚ ਇਹ ਗੱਲਬਾਤ ਜਾ ਚੁੱਕੀ ਹੈ ਕਿ ਅਜਿਹੀ ਅਣਹੋਣੀ ਘਟਨਾ ਜਿੱਡੇ ਵੱਡੇ ਦੁੱਖ ਦੀ ਗੱਲ ਆ, ਤਾਂ ਸਾਰੇ ਅਫਸੋਸ ਹੈ, ਬਹੁਤ ਵੱਡਾ ਦੁੱਖ ਹੈ। ਤਾਂ ਹਲੇ ਪ੍ਰਸ਼ਾਸਨ ਦੇ ਹੱਥ ਖਾਲੀ ਹੈ, ਤਾਂ ਮਜਬੂਰ ਹੋ ਕੇ ਸਾਰਿਆਂ ਦੀ ਸਹਿਮਤੀ ਦੇ ਨਾਲ ਆ ਕੇ ਸਾਨੂੰ ਇਨਸਾਫ ਲੈਣ ਵਾਸਤੇ ਸੜਕ ਤੇ ਆਉਣਾ ਪਿਆ। ਓਨਾ ਸਮਾਂ ਇਹ ਧਰਨਾ ਪ੍ਰਦਰਸ਼ਨ ਚੱਲਣਾ ਜਿੰਨਾ ਚਿਰ ਇਹਨਾਂ ਦੇ ਵੀਰਾਂ ਦੇ ਪਰਿਵਾਰਾਂ ਨੂੰ
ਡੈੱਡ ਬੋਡੀਆਂ ਵੀ ਆਹ ਟਰਾਲੀ 'ਚ ਪਈਆਂ ਨੇ ਜੀ।
ਡੈੱਡ ਬੋਡੀਆਂ ਲੈ ਆਏ, ਟਰਾਲੀਆਂ ਦੇ ਵਿੱਚ ਪਈਆਂ ਨੇ। ਡੈੱਡ ਬੋਡੀਆਂ ਸੰਸਕਾਰ ਓਨਾ ਟਾਈਮ ਨਹੀਂ ਹੋਣਾ ਜਦੋਂ ਤੱਕ ਉਹਨਾਂ ਦੋਸ਼ੀਆਂ ਨੂੰ ਸਲਾਖਾਂ ਪਿੱਛੇ ਨਹੀਂ ਕਰਦੇ, ਇਹਨਾਂ ਵੀਰਾਂ ਨੂੰ ਇਨਸਾਫ ਨਹੀਂ ਮਿਲ ਜਾਣਾ, ਚਾਹੇ ਲੰਮਾ ਸਮਾਂ ਸੰਘਰਸ਼ ਕਰਨਾ ਪਵੇ ਤਾਂ ਇਹ ਚੱਲੂ।
ਉਹ ਕਰਦਾ ਜਦੋਂ ਕੋਈ ਰਾਹ ਕਿਸੇ ਪਾਸੇ ਨਹੀਂ ਦਿਖਦਾ ਉਹਨੂੰ, ਕੋਈ ਉਹਨੂੰ ਬਾਂਹ ਫੜਨ ਵਾਲਾ ਨਹੀਂ ਦਿਖਦਾ।
ਜੀ। ਤੇ ਪਰਿਵਾਰ 'ਚ ਕੌਣ ਕੌਣ ਸੀ ਜੀ ਇਹਨਾਂ ਦੇ?
ਰਿਸ਼ਤੇਦਾਰ ਉਹ ਆਪਣੀਆਂ ਪਹਿਲਾਂ ਕਹਿੰਦੇ ਉਹ ਵੀ ਇਦਾਂ ਦੇ ਹੀ ਆ, ਉਹਨਾਂ ਦੀਆਂ ਵੀ 100 ਗਰਜਾਂ ਨੇ, 100 ਲੋੜਾਂ ਨੇ ਉਹਨਾਂ ਦੀਆਂ।
ਇਹਨਾਂ ਦੇ ਪਰਿਵਾਰ ਦੇ ਵਿੱਚ ਜਿਹੜਾ ਇੱਕ ਮੁੰਡਾ ਵੀਡੀਓ 'ਚ ਬੋਲ ਰਿਹਾ ਡਰਾਈਵਰ ਸੀਗਾ, ਉਹਦੇ ਬੇਟਾ ਬੇਟੀ ਤੇ ਉਹਦੀ ਵਾਈਫ ਵੀ ਨਹੀਂ ਹੈਗੀ ਤੇ ਉਹਦੀ ਮਾਤਾ ਵੀ ਨਹੀਂ ਹੈਗੀ, ਉਹਦੇ ਫਾਦਰ ਸਾਹਿਬ ਹੈ।
ਸੋ ਭਰਾਵੋ, ਇੱਕ ਨੰਬਰ ਤੇ ਮੈਂ ਤਾਂ ਕਹਿ ਰਿਹਾ, ਇਹ ਚੰਗਾ ਤੁਸੀਂ
ਅੱਛਾ ਜੀ।
ਜਿਹੜਾ ਦੂਜਾ ਪਰਿਵਾਰ ਹੈ ਉਹਦੀ ਵੀ ਮੈਰਿਜ ਹੋਈ ਹੈ, ਉਹਦੇ ਇੱਕ ਬੇਟਾ ਇੱਕ ਬੇਟੀ ਹੈ, ਉਹਦੇ ਮਾਤਾ ਪਿਤਾ, ਉਹ ਵੱਖਰਾ, ਮਤਲਬ ਦੋ ਤਿੰਨ ਭਾਈ ਹੈ ਤੇ ਉਹ ਵੱਖਰਾ ਰਹਿੰਦਾ ਸੀਗਾ, ਉਹਦੇ ਘਰ ਵਾਲੀ ਹੈ।
ਅੱਜ ਇਸ ਨਿੱਤਰੇ ਮੈਦਾਨ 'ਚ ਲੜਾਈ ਤੋਂ ਬਿਨਾਂ ਜਿਹੜਾ ਕੱਖ ਨਹੀਂ, ਇੱਥੋਂ ਕੁਝ ਨਹੀਂ ਬਣਦਾ।
ਮਤਲਬ ਬਹੁਤ ਮਾੜੀ ਹਾਲਤ ਦੇ ਵਿੱਚ ਪਰਿਵਾਰ ਹੈ ਜਿਹੜੇ ਸਿਰਫ ਇਹਨਾਂ ਦੇ ਉੱਤੇ ਹੀ ਨਿਰਭਰ ਸੀਗੇ ਤੇ ਇਹਨਾਂ ਦੇ ਜੋ ਕਮਾਉਂਦੇ ਸੀ ਉਸੇ ਦੇ ਸਿਰ ਤੋਂ ਬੱਚਿਆਂ ਦੀ ਪੜ੍ਹਾਈ ਤੇ ਲਿਖਾਈ ਬਹੁਤ ਮਤਲਬ ਮੰਦੀ ਹਾਲਤ ਦੇ ਵਿੱਚੋਂ ਪਰਿਵਾਰ ਗੁਜ਼ਰ ਰਿਹਾ ਸੀ।
ਇਹ ਜਿਹੜਾ ਪ੍ਰਬੰਧ ਹੈ, ਜਿਹੜਾ ਤੁਸੀਂ ਕਦਮ ਕਦਮ ਜਿਹੜਾ ਇਸ ਨਰਕ ਤੋਂ ਸਰਕਾਰ ਨੇ ਇਸ ਗੱਲ ਦੀ ਹੋਣਾ ਵੀ ਅਸੀਂ ਕੇਸ ਨੂੰ ਇਸ ਗੱਲ ਨੂੰ ਵੀ ਜਿੰਨਾ ਚਿਰ ਤੱਕ ਸਾਡੇ ਕਿਰਤ ਕਰਨ ਵਾਲੇ ਲੋਕ ਜਿਹੜੇ 6-6000 ਵਾਲੇ 10,000 ਵਾਲੇ ਆ ਲੱਗੇ ਆ 15 ਜਿੰਨਾ ਚਿਰ ਤੱਕ ਸਤਰਾਂ ਨੂੰ ਹੱਥ ਨਹੀਂ ਪਾਉਂਦੇ,
ਤਾਂ ਇਹ ਚਾਰ ਕੁ ਜੀ ਪਰਿਵਾਰ ਦੇ ਬਾਈ ਦੇ ਦੋਵਾਂ ਦੇ ਦੋ ਦੋ ਤਿੰਨ ਤਿੰਨ ਜੀ ਪਰਿਵਾਰਾਂ ਦੇ ਹੈਗੇ।
ਇਹ ਜਿਹੜਾ ਜੀ ਜਿਨ੍ਹਾਂ ਦੀਆਂ ਗੱਡੀਆਂ ਸੀਗੀਆਂ ਉਹ ਪੁਲਿਸ ਮੁਲਾਜ਼ਮ ਸੀ ਜਾਂ ਕਿੱਦਾਂ?
ਇਹ ਗੱਲ ਨਹੀਂ ਬਦਲਦੀ। ਚਲੋ ਜਿਹੜਾ ਸਾਥੀ ਸੁੱਖ ਦਾ ਰਾਹ ਸਾਰੇ ਹੁਣ ਦੂਜੀ ਮੈਂ ਆਉਣਾ, ਇਹ ਥਾਣੇਦਾਰ ਆ ਕਿ ਪਤਾ ਨਹੀਂ ਹੌਲਦਾਰ ਆ, ਕੌਣ ਆ ਜਿਹੜਾ ਟਰੱਕ ਸੀਗਾ।
ਜਿਹੜੇ ਵੀਰ ਦੀ ਗੱਡੀ ਤੇ ਇਹ ਡਰਾਈਵਰੀ ਕਰਦੇ ਸੀ ਉਹ ਹਰਿਆਊ ਪਿੰਡ ਦੇ ਵਿੱਚੋਂ ਲਖਵਿੰਦਰ ਸਿੰਘ ਲੱਖਾ, ਉਹਦੀਆਂ ਗੱਡੀਆਂ ਸੀ, ਉਹਨਾਂ ਦੀ ਗੱਡੀ ਤੇ
ਅੱਛਾ ਜੀ।
ਭਰਾਵੋ, 65,000 ਰੁਪਈਆ ਸੀਗਾ, 65 ਦਾ 66,000 ਕੁਛ ਦੱਸਦਾ, 65,000 ਕੁਛ
ਡਰਾਈਵਰੀ ਕਰਦੇ ਹੁੰਦੇ ਸੀਗੇ ਇਹ ਦੋਏ, ਤੇ ਉਸੇ ਨਾਲ ਹੀ ਇਹਨਾਂ ਦੀ ਗੱਲਬਾਤ ਹੋਈ ਆ। ਉਸੇ ਨੇ ਕਾਨੂੰਨ ਦੇ ਰਖਵਾਲੇ ਨੇ ਮਤਲਬ ਇੰਨਾ ਟੌਰਚਰ ਕੀਤਾ, ਕੁੱਟੇ।
ਉਹ ਪੁਲਿਸ ਮੁਲਾਜ਼ਮ ਹੈ ਜੀ ਉਹ?
ਹਰਿਆਊ ਹਰਿਆਊ ਦਾ।
ਪੁਲਿਸ ਮੁਲਾਜ਼ਮ ਹੈ, ਪੁਲਿਸ
ਹੂੰ
ਮੈਨੂੰ ਨਾ ਇਹਨਾਂ ਨੂੰ ਮੈਂ ਚਲ ਕੋਈ ਹੋਣਗੇ ਤੇ ਜਦੋਂ ਹਾਲਾਤ ਨੂੰ ਨਹੀਂ ਹੁੰਦਾ।
ਮੁਲਾਜ਼ਮ ਨੇ ਇਹਨਾਂ ਨੂੰ ਕੁੱਟਿਆ ਤੇ ਨਾਲ ਇਹਨਾਂ ਨੂੰ ਇਹ ਗੱਲਾਂ ਕਹੀਆਂ ਕਿ ਤੁਹਾਡੇ ਵਰਗੇ ਸਿੱਧੇ ਕਰਿਆ, ਤੁਹਾਡੇ ਤੇ ਨਸ਼ੇ ਦਾ ਚਿੱਟੇ ਦਾ ਗੋਲੀਆਂ ਰੱਖ ਕੇ ਪਰਚਾ ਪਵਾ ਕੇ ਤੁਹਾਨੂੰ ਜੇਲ੍ਹ 'ਚ ਡੇਗਾਂਗੇ।
ਇਹਨਾਂ ਪੁਲਿਸ ਵਾਲਿਆਂ ਦੇ ਇੱਕ ਇੱਕ ਦੋ ਇਹਨਾਂ ਦੀਆਂ ਰੰਗੀਆਂ ਨੇ, ਇੱਕ ਹੁੰਦੀ ਹੈ ਰੋਟੀ ਆਪਣੀ ਰੋਜ਼ ਮੇਰਾ ਘਰ ਵਾਲੀ ਨੂੰ ਗਾਲਾਂ ਕੱਢਦੇ ਨੇ, ਖਾਲੀ ਜੇਬ ਨਾਲ ਘਰ ਵਾਲੇ ਨੂੰ ਕਿ ਅੱਜ ਕਿੰਨੇ ਗਲਾਸ ਲੈ ਕੇ ਆਇਆ ਵਾ, ਮਿੱਟੀ ਬਣ ਜਾਂਦੀ ਇਹਨਾਂ ਦੀ।
ਜਦੋਂ ਆਹ ਗੱਲਾਂ ਬਾਤਾਂ ਹੋਈਆਂ ਨੇ ਤਾਂ ਉਹਨਾਂ ਦੀ ਜਲੀਲਤਾ ਮਹਿਸੂਸ ਕੀਤੀ ਹੈ, ਡਰੇ ਹੈ ਕਿ ਯਾਰ ਸਾਨੂੰ ਜੇ ਜੇਲ੍ਹ ਦੇ ਵਿੱਚ ਡੇਗਤਾ ਅਸੀਂ ਕਿਰਤ ਕਰਨ ਵਾਲੇ ਪਰਿਵਾਰ ਰੁਲ ਜਾਣਗੇ। ਤਾਂ ਇਹ ਵੀਰਾਂ ਨੇ ਤਾਂ ਇਹ ਖੌਫਨਾਕ ਕਦਮ ਚੁੱਕਿਆ, ਤਾਂ ਅੱਜ ਇਹ ਇਸ ਦੁਨੀਆ ਦੇ ਉੱਤੋਂ ਚਲੇ ਗਏ।
ਕੋਈ ਹੋਊ, ਕੋਈ ਵਿਰਲਾ ਹੋਊਗਾ ਜਿਹੜਾ ਇਸ 'ਚ ਬਚਦਾ ਹੋਊਗਾ।
ਕਿਵੇਂ ਸਮਝਦੇ ਹੋ ਜੀ, ਵਿਸ਼ਵਾਸ ਦੇ ਕੇ ਲੱਖਾਂ ਦੀਆਂ ਗੱਡੀਆਂ ਉਹਨਾਂ ਨੂੰ ਦੇਤੀਆਂ, ਫਿਰ 65,000 ਰੁਪਏ ਪਿੱਛੇ ਐਡੀ ਗੱਲ ਕਰ ਦੇਣੀ?
ਮੈਂ ਵੀ ਇਹਨੂੰ ਮੇਰੇ ਕੋਈ ਨਾ ਕੋਈ ਹੋ ਸਕਦਾ, ਉਹਨਾਂ ਨੂੰ ਉਹ ਨਹੀਂ ਪੀਓ ਲੈ ਕੇ ਲੱਗਣਾ ਪਊਗਾ।
ਇੱਕ ਵਿਸ਼ਵਾਸ ਆ, ਜੇ ਵਿਸ਼ਵਾਸ ਸੀ ਤਾਂ ਹੀ ਉਹਨਾਂ ਨੂੰ ਤੋਰਿਆ ਸੀ।
ਤੁਸੀਂ ਇਹਨਾਂ ਦੀ ਧੌਣ ਵਿੱਚ ਕੰਡਾ ਫਸਿਆ ਹੁੰਦਾ ਆਕੜ
ਦੇਖੋ, ਜੇ ਕੋਈ ਵੀ ਕਾਰੋਬਾਰ ਆ ਬਾਈ ਵਿਸ਼ਵਾਸ ਤੇ ਚੱਲਦੇ ਆ, ਚਾਹੇ ਉਹ ਗੱਡੀਆਂ
ਹੂੰ
ਅਫਸਰਸ਼ਾਹੀ ਦੀ, ਫੇਰ ਟਰੱਕ ਤੇਰੇ ਤੇਰੇ ਹੱਡਾਂ 'ਚ ਵੱਢਣੇ ਪੈਣਾ।
ਟਰੱਕਾਂ ਦਾ ਹੋਵੇ ਜਾਂ ਕੋਈ ਬਿਜ਼ਨਸ ਫੈਕਟਰੀਆਂ ਹੋਣ, ਜੋ ਵੀ ਅਦਾਰਾ ਹੈ। ਜੇ ਆਪਾਂ ਖੇਤੀ ਕਰਦੇ ਹਾਂ ਤਾਂ ਸਾਡੇ ਨਾਲ ਸੀਰੀ ਪਾਲੀ ਨੌਕਰ ਜਿਹੜੇ ਵਿਚਾਰੇ ਕੰਮ ਕਰਦੇ ਆ ਤਾਂ ਉਹ ਵੀ ਵਿਸ਼ਵਾਸ ਦੇ ਸਿਰ 'ਤੇ ਹੀ ਕਰਦੇ ਆ।
ਕਿ ਤੁਸੀਂ ਮਾਂ ਲੋੜ ਚੱਲੋ ਮੈਂ ਤੇ ਜੇ ਉਹਨੂੰ ਸ਼ੱਕ ਵੀ ਸੀ
ਤਾਂ ਜੇ ਅਸੀਂ ਲੱਖਾਂ ਦੀਆਂ ਗੱਡੀਆਂ ਦੇਤੀਆਂ ਤਾਂ ਗੱਲ ਵੀ ਕਰ ਲਈ ਉਹਨਾਂ ਨੇ ਵੀ ਇਹ ਘਟਨਾ ਵਾਪਰ ਗਈ, ਚੋਰੀ ਹੋ ਗਏ, ਤਾਂ ਉਹਨਾਂ ਨੇ ਬੁਲਾ ਲਏ।
ਵੀ ਕੀ ਚੋਰੀਆਂ ਹੁੰਦੀਆਂ ਨੇ,
ਜੇ ਵਿਸ਼ਵਾਸ ਸੀ ਤਾਂ ਉਹ ਆ ਗਏ, ਵਿਸ਼ਵਾਸ ਆ ਗਏ, ਤਾਂ ਉਸ ਵਿਸ਼ਵਾਸ ਦਾ ਵਿਸ਼ਵਾਸਘਾਤ ਕੀਤਾ ਗਿਆ, ਆ ਕੇ ਉਹਨਾਂ ਨੂੰ ਬਹੁਤ ਅੰਨ੍ਹੇਵਾਹ ਉਹਨਾਂ ਤੇ ਤਸ਼ੱਦਦ ਕੀਤਾ ਗਿਆ।
ਬੰਦੇ ਹੋਟਲ ਤੇ ਰੁਕੇ ਆ, ਰੋਕੇ ਉਹਨਾਂ ਨੇ, ਰੋਟੀ ਖਾਧੀ ਆ, ਆਰਾਮ ਕੀਤਾ। ਕੀ ਚੋਰੀਆਂ ਨੇ ਨਾ ਗੱਡੀਆਂ ਤੋਂ ਆ ਬੈਂਕਾਂ ਤੋਂ ਪੈਸੇ ਕਢਾਉਂਦੇ, ਗੱਡੀਆਂ ਦੇ ਭੰਨ ਕੇ ਲੈ ਕੇ ਗਾਂਹ ਤੁਰ ਪਏ, ਉਹ ਚੋਰੀ ਨਹੀਂ ਹੋਈ?
ਪਰ ਵਿਸ਼ਵਾਸ ਤੋਂ ਬਿਨਾਂ ਤਾਂ ਕੋਈ ਵੀ ਕਾਰੋਬਾਰ ਨਹੀਂ ਚੱਲਦਾ। ਪਰ ਜੇ ਵਿਸ਼ਵਾਸ ਗੱਡੀਆਂ ਦੇ ਕੇ ਤੁਰੇ ਹੋਏ ਤੇ ਤਾਂ ਉਹ ਜਦੋਂ ਆਏ ਨੇ ਤਾਂ ਉਹਨਾਂ ਦੇ ਕਰ ਲੈਣਾ ਸੀ। ਜਦੋਂ ਇਸ ਵੀਰਾਂ ਦੀ ਕੁੱਟਮਾਰ ਕੀਤੀ ਗਈ ਆ ਤਾਂ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਇਹਨਾਂ ਦੇ ਚਾਚਾ ਜੀ ਗਏ ਨੇ ਦੋਏ, ਉਹ ਜ਼ਿੰਮੇਵਾਰੀ ਵੀ ਦੇ ਕੇ ਆਏ ਨੇ ਵੀ ਭਾਈ ਕੋਈ ਗੱਲ ਨਹੀਂ, ਅਸੀਂ ਤਸੱਲੀ ਕਰ ਲਈਏ, ਜੇ ਤੁਹਾਡਾ ਕੋਈ ਨੁਕਸਾਨ ਹੋਇਆ, ਚੋਰੀ ਕੀਤੀ ਹੈ, ਅਸੀਂ ਪੁੱਛ ਲਈਏ ਆਪਦੇ ਮੁੰਡੇ ਨੂੰ ਤਾਂ ਅਸੀਂ ਉਹਦੀ ਭਰਪਾਈ ਕਰਾਂਗੇ, ਵੀ ਜੇ ਨਾ ਵੀ ਹੋਈ, ਜੇ ਤੁਹਾਨੂੰ ਲੱਗਦਾ ਤਾਂ ਅਸੀਂ ਇਸ ਦੀ ਭਰਪਾਈ ਕਰ ਦਾਂਗੇ।
ਇਹ ਗਰੀਬ ਸੀ, ਇਹਦਾ ਮਤਲਬ ਇਹ ਤਾਂ ਚੋਰ ਆ ਕਿ ਗਰੀਬ ਸੀਗੇ? ਇਹਨਾਂ ਸਮਝਿਆ ਵੀ ਸ਼ਾਇਦ ਇਹਦੇ ਮਗਰ ਇਹਨਾਂ ਦੇ ਕੋਈ ਨਹੀਂਗਾ। ਤੇ ਅਗਲੀ ਗੱਲ ਆ, ਤੂੰ ਜੱਜ ਆਪ ਕਿੱਥੋਂ ਤੁਸੀਂ ਬਣ ਗਏ ਬਈ? ਤੁਸੀਂ ਲਿਆਣਾ ਜੇ ਮੁੰਡਿਆਂ ਨੂੰ ਉੱਥੇ ਡਾਂਗ ਫੇਰੀ ਆ।
ਮਤਲਬ ਉਸ ਤੋਂ ਬਾਅਦ ਵੀ ਉਸ ਗੱਲ ਤੇ ਨਹੀਂ ਖੜੇ। ਫਿਰ ਵੀ ਫੋਨਾਂ ਤੇ ਧਮਕੀਆਂ ਬਹੁਤ ਨੇ, ਬਹੁਤ ਵੱਡੀਆਂ ਵੱਡੀਆਂ, ਮਤਲਬ ਉਹਨਾਂ ਨੂੰ ਜਲੀਲ ਕੀਤਾ ਤੇ ਧਮਕੀਆਂ ਦਿੱਤੀਆਂ ਵੀ ਤੁਹਾਡੇ ਤੇ ਪਰਚੇ ਪਵਾ ਦਾਂਗੇ, ਤੁਹਾਡੇ ਤੇ ਇਹ ਕਰ ਦਾਂਗੇ, ਫਿਰ ਵੀ ਨਹੀਂ ਉਹ ਰੁਕੇ। ਜਦੋਂ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਪਰਿਵਾਰ ਦੇ ਮੈਂਬਰਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਵੀ ਯਾਰ ਤੁਹਾਡਾ 65,000 ਭਰ ਦਾਂਗੇ ਅਸੀਂ, ਫਿਰ ਵੀ ਫੋਨ ਤੇ ਧਮਕੀਆਂ। ਤੇ ਇਹਨਾਂ ਵੀਰਾਂ ਨੇ ਵੀ ਇਹ ਗੱਲ ਕਹਿਤੀ ਕਿ ਬਾਈ ਅਸੀਂ ਤੁਹਾਡੀਆਂ ਗੱਡੀਆਂ ਚਲਾਈ ਜਾਵਾਂਗੇ, ਜਦੋਂ ਤੱਕ ਤੁਹਾਡੇ ਪੈਸੇ ਪੂਰੇ ਨਹੀਂ ਹੁੰਦੇ ਉਦੋਂ ਤੱਕ ਸਾਨੂੰ ਤਨਖਾਹ ਨਾ ਦਿਓ, ਅਸੀਂ ਤੁਹਾਡੇ ਰੁਪਈਏ ਪੂਰੇ ਕਰ ਦਾਂਗੇ। ਤਾਂ ਵੀ ਉਹ ਬੰਦਿਆਂ ਨੇ ਮਤਲਬ ਇਹਨਾਂ ਦੀ ਗੱਲਾਂ ਤੇ ਵਿਸ਼ਵਾਸ ਨਹੀਂ ਕੀਤਾ ਤੇ ਇਹਨਾਂ ਨੂੰ ਫੋਨ ਫਾਨ ਤੇ ਧਮਕੀਆਂ ਜਿੰਨੀਆਂ ਦਿੱਤੀਆਂ ਨੇ, ਤਾਂ ਉਹਨਾਂ ਦੇ ਕਾਰਨ ਹੀ ਇਹਨਾਂ ਨੂੰ ਇਸ ਦੁਨੀਆ ਦੇ ਉੱਤੋਂ ਜਾਣਾ ਪਿਆ ਤੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਆ। ਪੂਰਾ ਵੀਡੀਓ ਦੇ ਵਿੱਚੋਂ ਸਾਰੀ ਗੱਲਬਾਤ ਬਾਈ ਕਲੀਅਰ ਕਰਕੇ ਗਿਆ। ਤੇ ਅੱਜ ਇਹ ਇਨਸਾਫ ਦੇ ਲਈ, ਇਹ ਪਰਿਵਾਰਾਂ ਨੂੰ ਇਨਸਾਫ ਦਿਵਾਉਣ ਲਈ ਤਾਂ ਅੱਜ ਸਾਨੂੰ ਇਹ ਸੜਕਾਂ ਦੇ ਉੱਤੇ ਰੋਲਣਾ ਪੈ ਰਿਹਾ, ਕਿਉਂਕਿ ਪੰਜਾਬ ਸਰਕਾਰ ਜਿਹੜਾ ਭਗਵੰਤ ਮਾਨ ਦਾ ਹਰਾ ਪੈਨ ਕਿ ਗਰੀਬਾਂ ਵਾਸਤੇ ਚੱਲੂਗਾ, ਕਿਸਾਨਾਂ ਮਜ਼ਦੂਰਾਂ ਵਾਸਤੇ ਚੱਲੂਗਾ, ਤਾਂ ਅੱਜ ਉਹ ਹਰੇ ਪੈਨ ਇਹਨਾਂ ਲੋਕਾਂ ਵਾਸਤੇ ਨਹੀਂ, ਉਹ ਕਾਰਪੋਰੇਟ ਘਰਾਣਿਆਂ ਵਾਸਤੇ ਚੱਲਦੇ ਆ। ਤੇ ਇੱਥੋਂ ਜਦੋਂ ਇੰਨੀਆਂ ਜਿਹੀਆਂ ਘਟਨਾ ਵਾਪਰ ਜਾਣ, ਜੇ ਉਹਨਾਂ ਦੇ ਇਨਸਾਫ ਨਹੀਂ ਮਿਲਦੇ, ਤਾਂ ਅਸੀਂ ਹੋਰ ਕੀ ਦੇਸ਼ ਦੀ, ਸਾਡੇ ਪੰਜਾਬ ਦੀ ਤਰੱਕੀ ਵਾਸਤੇ।
ਕਿੰਨੀ ਤਰੀਕ ਦੀ ਘਟਨਾ ਜੀ ਇਹ?
ਇਹ ਅੱਜ ਆਪਾਂ 27 ਤਰੀਕ ਤਾਂ ਘੱਟੋ ਘੱਟ ਇਹ 26 25 ਤਰੀਕ ਦੀ ਘਟਨਾ ਵਾਪਰੀ ਹੋਈ ਹੈ।
ਜੀ।
ਹਾਂਜੀ, ਕੱਲ ਇਹਨਾਂ ਦਾ ਪੋਸਟਮਾਰਟਮ ਹੋਇਆ ਪਟਿਆਲੇ ਰਜਿੰਦਰਾ ਹਸਪੀਟਲ ਦੇ ਵਿੱਚੋਂ ਤੇ ਕੱਲ ਡੈੱਡ ਬੋਡੀਆਂ ਲੈ ਕੇ ਆ ਗਏ ਸੀਗੇ ਪਿੰਡ ਦੇ ਵਿੱਚ। ਕੱਲ ਪ੍ਰਸ਼ਾਸਨ ਨੇ ਸਮਾਂ ਮੰਗਿਆ ਤੇ ਕੱਲ ਰੋਕ ਗਏ, ਅੱਜ 11 ਵਜੇ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਸਮਾਂ ਦੇ ਕੇ ਉਸ ਤੋਂ ਬਾਅਦ ਸਾਨੂੰ ਸੜਕਾਂ ਤੇ ਆਉਣਾ।
ਕੀ ਲੱਗਦਾ ਜੀ, ਪ੍ਰਸ਼ਾਸਨ ਆਪਣੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦਾ ਭਾਈਵਾਲੇ ਨੇ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਕਿੱਦਾਂ ਲੱਗ ਰਿਹਾ?
ਦੇਖੋ, ਜੇ ਅਸੀਂ ਗੱਲ ਕਰੀਏ ਤਾਂ ਇੱਕ ਤਰ੍ਹਾਂ ਦੇ ਇਨਸਾਨ ਦੁਨੀਆ ਤੇ ਨਹੀਂ ਹੁੰਦੇ, ਸਾਰਿਆਂ ਦਾ ਆਪੋ ਆਪਦਾ ਫਰਕ ਹੁੰਦਾ। ਬਹੁਤ ਚੰਗੇ ਅਫਸਰ ਵੀ ਹੈ ਜਿਹੜੇ ਇਸ ਗੱਲ ਨੂੰ ਦੇਖਦੇ ਆ ਕਿ ਜੇ ਯਾਰ ਇੱਕ ਪਰਿਵਾਰ ਰੋਲ ਤੇ ਤਾਂ ਸਾਨੂੰ ਚਾਹੇ ਸਾਡੇ ਅਦਾਰੇ ਦਾ, ਸਾਡੇ ਕੈਟਾਗਰੀ ਦਾ ਪੁਲਿਸ ਮੁਲਾਜ਼ਮ ਹੈ, ਇੱਧਰ ਵੀ ਪੁਲਿਸ ਮੁਲਾਜ਼ਮ ਹੈ ਤੇ ਉੱਧਰ ਵੀ ਪੁਲਿਸ ਮੁਲਾਜ਼ਮ ਹੈ, ਤੇ ਕਾਰਵਾਈ ਵੀ ਪੁਲਿਸ ਨੇ ਹੀ ਕਰਨੀ ਹੁੰਦੀ ਹੈ। ਜੇ ਤਾਂ ਉਹ ਸੋਚਦੇ ਆ ਫਿਰ ਤਾਂ ਇਹ ਗੱਲਾਂ ਬਹੁਤ ਅੱਗੇ ਜਾਂਦੀਆਂ। ਤਾਂ ਫਿਰ ਸਾਨੂੰ ਭਰੋਸੇ ਉੱਠੇ ਹੋਏ ਆ ਸਾਰਿਆਂ ਤੋਂ, ਚਾਹੇ ਅਸੀਂ ਹੋਈਏ, ਆਮ ਲੋਕ ਹੋਣ, ਚਾਹੇ ਕੋਈ ਕ੍ਰਿਮੀਨਲ ਹੋਵੇ, ਚਾਹੇ ਕੋਈ ਪੁਲਿਸ ਮੁਲਾਜ਼ਮ ਹੋਵੇ, ਚਾਹੇ ਕੋਈ ਬਿਜ਼ਨਸਮੈਨ ਹੋਵੇ, ਜਿਹੜਾ ਦੋਸ਼ੀ ਆ ਉਹ ਤੇ ਕਾਰਵਾਈ ਸਖਤ ਹੋਣੀ ਚਾਹੀਦੀ ਹੈ। ਆਸ ਕਰਦੇ ਹਾਂ ਕਿ ਪ੍ਰਸ਼ਾਸਨ ਇਸ ਗੱਲ ਨੂੰ ਲੈ ਕੇ ਉਹ ਤੇ ਕਾਰਵਾਈ ਕਰੂਗਾ, ਜੇ ਉਸ ਤਰੀਕੇ ਦੇ ਪੱਖ ਪੂਰਦਾ ਰਹੂਗਾ ਤਾਂ। ਜੇ ਉਹ ਪੱਖ ਪੂਰਨੇ ਤਾਂ ਉਹ ਇਹ ਗੱਲਾਂ ਬਹੁਤ ਦੂਰ ਜਾਣੀਆਂ ਨੇ, ਤਾਂ ਇਹ ਗੱਲਾਂ ਇੱਥੇ ਨਿਬੜਨੀਆਂ ਨੇ।
ਜੀ। ਸੋ ਮਨਜੀਤ ਸਿੰਘ ਨਿਆਲ ਸੀ ਕਿਸਾਨ ਆਗੂ, ਜਿਨ੍ਹਾਂ ਨੇ ਕਿਹਾ ਕਿ ਗਰੀਬ ਪਰਿਵਾਰ ਨਾਲ ਧੱਕਾ ਹੋਇਆ ਏ। ਸੋ ਤੁਸੀਂ ਦੇਖ ਰਹੇ ਹੋ ਧਰਨਾ ਲੱਗਿਆ ਏ, ਡੈੱਡ ਬੋਡੀਆਂ ਟਰਾਲੀਆਂ ਦੇ ਵਿੱਚ ਰੱਖੀਆਂ ਹੋਈਆਂ ਨੇ, ਸਾਹਮਣੇ ਟਰਾਲੀ 'ਚ ਡੈੱਡ ਬੋਡੀਆਂ ਪਈਆਂ ਨੇ। ਸੋ ਨਿਆਲ ਪਿੰਡ ਦੇ ਵਿੱਚ ਜੋ ਘਟਨਾ ਵਾਪਰੀ ਆ, ਉਸ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਜਿਹੜਾ ਸੋਗ ਹੈ। ਸੋ ਦੇਖ ਰਹੇ ਹੋ ਤੁਸੀਂ।